ਕਿ ਇੱਕ ਚਰਚਾ ਸੀ ਕਿ ਬਲਕੌਰ ਸਿੰਘ ਕਾਂਗਰਸ ਤੋਂ ਚੋਣ ਲੜ ਸਕਦੇ ਨੇ, ਕਿਉਂਕਿ ਮਾਨਸਾ ਤੋਂ ਸ਼ੁਭਦੀਪ ਜਿਹੜੇ ਹੈਗੇ ਚੋਣ ਲੜੇ ਸੀ, ਹਾਰ ਗਏ ਸੀ। ਤੇ ਇਸ ਤੋਂ ਬਾਅਦ ਇਹ ਸੀ ਕਿ ਸ਼ਾਇਦ ਇਨਸਾਫ ਲੈਣ ਦੇ ਲਈ, ਸ਼ਾਇਦ ਇਨਸਾਫ ਨੂੰ ਆਖਰੀ ਪੜਾਅ ਤੇ ਲਿਜਾਣ ਲਈ ਇੱਕ ਸਿਆਸੀ ਵਿਕਲਪ ਜਿਹੜਾ ਹੈਗਾ ਬਲਕੌਰ ਸਿੰਘ ਦੇ ਕੋਲ ਹੋਵੇਗਾ, ਪਰ ਉਹਨਾਂ ਨੇ ਉਹ ਵਿਕਲਪ ਨਹੀਂ ਚੁਣਿਆ। ਜਿਹੜੀ ਲੜਾਈ ਉਹ ਲੜ ਰਹੇ, ਉਹਨਾਂ ਨੂੰ ਪਤਾ ਕਿ ਇਹ ਲੜਾਈ ਇਹ ਬਹੁਤ ਵੱਡੀ ਲੜਾਈ ਹੈ, ਛੋਟੀ ਲੜਾਈ ਨਹੀਂ, ਕਈ ਸਾਲਾਂ ਦੀ ਲੜਾਈ ਹੈਗੀ ਹੈ, ਜਿਹਦੇ ਵਿੱਚ ਲੋਕਾਂ ਦਾ ਸਮਰਥਨ, ਲੋਕਾਂ ਦਾ ਪਿਆਰ ਜਿਹੜਾ ਹੈਗਾ ਇਸੇ ਤਰੀਕੇ ਬਣਿਆ ਰਹੇ ਤਾਂ ਸ਼ਾਇਦ ਜਿਹੜਾ ਹੈਗਾ ਬਲਕੌਰ ਸਿੰਘ ਸਿੱਧੂ ਦਾ ਚੋਣ ਨਾ ਲੜਨਾ ਇਹ ਕਈ ਮਾਇਨਿਆਂ ਦੇ ਵਿੱਚ ਪੋਲੀਟੀਕਲ ਪਾਰਟੀਆਂ ਲਈ ਵੀ ਜਿਹੜਾ ਹੈਗਾ ਉਹ ਬਹੁਤ ਵੱਡੇ ਸਵਾਲ ਖੜੇ ਕਰਕੇ ਕਿ ਜਿਹੜਾ ਉਹ ਵੋਟ ਪੈਣੀ ਸੀ ਸਿੱਧੂ ਦੇ ਨਾਮ ਦੇ ਉੱਪਰ ਵੋਟ ਪੈਣੀ ਸੀ, ਹੁਣ ਕਿਸ ਨੂੰ ਪਵੇਗੀ?
ਅੱਛਾ, ਰਾਜਾ ਵੜਿੰਗ ਦੀਆਂ ਚਰਚਾਵਾਂ ਸਨ ਕਿ ਰਾਜਾ ਵੜਿੰਗ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਟਿਕਟ ਦਵਾ ਸਕਦੇ ਜਾਂ ਖੁਦ ਦੁਬਾਰਾ ਚੋਣ ਲੜ ਸਕਦੇ ਆ, ਤਾਂ ਪਰ ਐਤਕੀ ਉਹਨਾਂ ਦੀ ਪਤਨੀ ਦੇ ਵੱਲੋਂ ਕੰਮ ਵੀ ਕੀਤਾ ਗਿਆ ਹਲਕੇ ਦੇ ਵਿੱਚ ਜਾ ਕੇ, ਅਸੀਂ ਗਤੀਵਿਧੀਆਂ ਵੀ ਵੇਖੀਆਂ, ਉਹ ਵਿਚਰਦੇ ਰਹੇ ਬਠਿੰਡਾ ਹਲਕੇ ਦੇ ਵਿੱਚ, ਪਰ ਨਾਮ ਜਿਹੜਾ ਕਿਸੇ ਹੋਰ ਉਮੀਦਵਾਰ ਦਾ ਆ ਜਾਣਾ।
ਤਾਂ ਉਸ ਸਮੇਂ ਰਾਜਾ ਵੜਿੰਗ ਕੋਲ ਗਵਾਉਣ ਦੇ ਲਈ ਕੁਝ ਵੀ ਨਹੀਂ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਉਹ ਐਂਟੀ ਖੇਮੇ ਦੇ ਵਿੱਚ ਸੀ। ਕੈਪਟਨ ਅਮਰਿੰਦਰ ਸਿੰਘ ਦੀ ਲੱਖ ਜਦੋਜਹਿਦ ਦੇ ਬਗਾਵਤ ਦੇ ਬਾਵਜੂਦ ਉਹਨਾਂ ਨੇ ਟਿਕਟ ਲਈ। ਜੇਕਰ ਇਸ ਵਾਰ ਅੰਮ੍ਰਿਤਾ ਵੜਿੰਗ ਚੋਣ ਲੜਦੇ ਤਾਂ ਕਿਤੇ ਨਾ ਕਿਤੇ ਇਹ ਲੱਗਣਾ ਸੀ ਕਿ ਰਾਜਾ ਵੜਿੰਗ ਦੀ ਧਰਮ ਪਤਨੀ ਜਿਹੜੀ ਕਿ ਬਾਦਲ ਪਰਿਵਾਰ ਨੂੰ ਹਰਾ ਕੇ ਜਾਂਦਾ, ਉਹਦਾ ਕੱਦ ਕਿਤੇ ਨਾ ਕਿਤੇ ਰਾਜਾ ਵੜਿੰਗ ਦੇ ਮੁਕਾਬਲੇ ਵੱਡਾ ਦਿਸਦਾ ਲੋਕਾਂ ਨੂੰ।
To The Point show ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ ਤੇ ਇਸ ਪ੍ਰੋਗਰਾਮ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਚਰਚਾ ਕਰਨ ਦੇ ਲਈ ਮੇਰੇ ਨਾਲ ਮੇਰੇ ਸਾਥੀ ਰਮਨਦੀਪ ਸ਼ਰਮਾ ਮੌਜੂਦ ਨੇ। ਗੱਲਬਾਤ ਹੋਵੇਗੀ ਅੱਜ ਬਠਿੰਡਾ ਸੀਟ ਦੇ ਉੱਤੇ। ਬਠਿੰਡਾ ਸੀਟ ਤੋਂ ਦੋ ਨਾਮ ਚਰਚਾ ਦੇ ਵਿੱਚ ਸਨ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਕਾਂਗਰਸ ਦੀ ਟਿਕਟ ਤੋਂ ਚੋਣ ਲੜ ਸਕਦੇ ਨੇ ਜਾਂ ਰਾਜਾ ਵੜਿੰਗ ਦੇ ਪਤਨੀ ਅੰਮ੍ਰਿਤਾ ਵੜਿੰਗ ਚੋਣ ਲੜ ਸਕਦੇ ਨੇ, ਪਰ ਇਹ ਦੋਨੋਂ ਨਾਮ ਪਹਿਲੀ ਸੂਚੀ ਦੇ ਵਿੱਚੋਂ ਗਾਇਬ ਰਹਿੰਦੇ ਨੇ ਅਤੇ ਕਾਂਗਰਸ ਉੱਥੇ ਕਿਸੇ ਹੋਰ ਉਮੀਦਵਾਰ ਦਾ ਐਲਾਨ ਕਰ ਦਿੰਦੀ ਹੈ। ਗੱਲਬਾਤ ਕਰਦੇ ਹਾਂ। ਰਮਨ, ਇਹਨਾਂ ਦੋਨਾਂ ਨਾਮਾਂ ਦਾ ਬਹੁਤ ਚਰਚਾ ਸੀਗੀ, ਇਹ ਵੀ ਚਰਚਾ ਸੀ ਕਿ ਪਿਤਾ ਬਲਕੌਰ ਸਿੰਘ ਕਾਂਗਰਸ ਦੀ ਟਿਕਟ ਤੋਂ ਜੇ ਨਹੀਂ ਲੜਦੇ ਤਾਂ ਉਹ ਆਜ਼ਾਦ ਲੜ ਸਕਦੇ ਨੇ, ਪਰ ਉੱਥੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਰਾਜਾ ਵੜਿੰਗ ਜੋ ਕਿ ਪਹਿਲਾਂ ਵੀ ਚੋਣ ਉੱਥੋਂ ਲੜ ਚੁੱਕੇ ਨੇ, 20,000 ਵੋਟ ਦੇ ਫਰਕ ਦੇ ਨਾਲ ਹਾਰੇ ਸੀ, ਤਾਂ ਐਤਕੀ ਚਰਚਾਵਾਂ ਸਨ ਕਿ ਉਹ ਆਪਣੀ ਪਤਨੀ ਨੂੰ ਲੜਾ ਸਕਦੇ ਨੇ, ਪਰ ਲਿਸਟ ਦੇ ਵਿੱਚ ਨਾਮ ਨਹੀਂ ਆਇਆ।
ਇਹ ਬਹੁਤ ਵੱਡਾ ਸਵਾਲ ਆਮ ਲੋਕਾਂ ਦਾ ਵੀ ਹੈ ਕਿ ਇੱਕ ਚਰਚਾ ਸੀ ਕਿ ਬਲਕੌਰ ਸਿੰਘ ਕਾਂਗਰਸ ਤੋਂ ਚੋਣ ਲੜ ਸਕਦੇ ਨੇ, ਕਿਉਂਕਿ ਮਾਨਸਾ ਤੋਂ ਸ਼ੁਭਦੀਪ ਜਿਹੜੇ ਹੈਗੇ ਚੋਣ ਲੜੇ ਸੀ, ਹਾਰ ਗਏ ਸੀ। ਇਸ ਤੋਂ ਬਾਅਦ ਮੂਸੇਵਾਲੇ ਦਾ ਜਦੋਂ ਕਤਲ ਹੁੰਦਾ ਤੇ ਇਸ ਤੋਂ ਬਾਅਦ ਇਹ ਸੀ ਕਿ ਸ਼ਾਇਦ ਇਨਸਾਫ ਲੈਣ ਦੇ ਲਈ, ਸ਼ਾਇਦ ਇਨਸਾਫ ਨੂੰ ਆਖਰੀ ਪੜਾਅ ਤੇ ਲਿਜਾਣ ਲਈ ਇੱਕ ਸਿਆਸੀ ਵਿਕਲਪ ਜਿਹੜਾ ਹੈਗਾ ਬਲਕੌਰ ਸਿੰਘ ਦੇ ਕੋਲ ਹੋਵੇਗਾ, ਪਰ ਉਹਨਾਂ ਨੇ ਉਹ ਵਿਕਲਪ ਨਹੀਂ ਚੁਣਿਆ। ਔਰ ਸ਼ਾਇਦ ਜੋ ਸਾਡੇ ਕੋਲ ਜਾਣਕਾਰੀ ਹੈ, ਪਰਿਵਾਰਕ ਜੋ ਸਾਨੂੰ ਪਰਿਵਾਰ ਵੱਲੋਂ ਜਾਣਕਾਰੀ ਹੈ, ਉਹ ਇਹ ਵਿਕਲਪ ਨੂੰ ਚੁਣਨਗੇ ਵੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਕਿ ਰਾਜਨੀਤੀ ਦਾ ਰਸਤਾ ਉਹਨਾਂ ਦੇ ਪਰਿਵਾਰ ਲਈ ਜਿਹੜਾ ਹੈਗਾ ਖਤਰੇ ਤੋਂ ਖਾਲੀ ਨਹੀਂ ਹੈਗਾ। ਰਾਜਨੀਤੀ ਦਾ ਰਸਤਾ ਜਿਹੜਾ ਹੈਗਾ ਉਹ ਹੀ ਨਹੀਂ ਕਿ ਤੁਹਾਨੂੰ ਇਨਸਾਫ ਤੱਕ ਲਾਜ਼ਮੀ ਤੌਰ ਤੇ ਲੈ ਕੇ ਜਾਵੇਗਾ, ਕਿਉਂਕਿ ਜਿਸ ਪੋਲੀਟੀਕਲ ਸਿਸਟਮ ਦੇ ਖਿਲਾਫ ਜਿਹੜੇ ਹੈਗੇ ਨੇ ਸਿੱਧੂ ਸਾਹਿਬ ਖੁਦ ਬੋਲਦੇ ਰਹੇ। ਤਾਂ ਇਸ ਤੋਂ ਇਲਾਵਾ ਜਿਹੜਾ ਹੈਗਾ ਬਲਕੌਰ ਸਿੰਘ ਜਿਸ ਤਰੀਕੇ ਤਮਾਮ ਧਿਰਾਂ, ਤਮਾਮ ਸਿਆਸੀ ਧਿਰਾਂ ਹੋਣ, ਤਮਾਮ ਧਾਰਮਿਕ ਹੋਣ, ਤਮਾਮ ਸਮਾਜਿਕ ਧਿਰਾਂ ਹੋਣ, ਇਨਸਾਫ ਦੇ ਲਈ ਅੱਜ ਵੀ ਇਕੱਠੀਆਂ ਹੁੰਦੀਆਂ ਨੇ, ਅੱਜ ਵੀ ਸਵਾਲ ਖੜ੍ਹੇ ਕਰਦੀਆਂ ਨੇ। ਅਜਿਹੇ ਦੇ ਵਿੱਚ ਜੇਕਰ ਉਹ ਪਾਰਟੀਕੂਲਰ ਕਿਸੇ ਪਾਰਟੀ ਤੋਂ ਚੋਣ ਲੜਦੇ ਨੇ, ਕਿਉਂਕਿ ਚਰਚਾਵਾਂ ਕਾਂਗਰਸ ਤੋਂ ਸੀ, ਤਾਂ ਕਿਤੇ ਨਾ ਕਿਤੇ ਜਿਹੜਾ ਇਹ ਵੀ ਇੱਕ ਉਹਨਾਂ ਵਾਸਤੇ ਦੋ ਚੀਜ਼ਾਂ ਸੀ। ਇੱਕ ਇਹ ਵੀ ਸੀ ਕਿ ਤਮਾਮ ਪਾਰਟੀਆਂ ਦਾ ਸਮਰਥਨ ਮਿਲ ਸਕਦਾ, ਉਹ ਵਿਨਿੰਗ ਕੈਂਡੀਡੇਟ ਹੋ ਸਕਦੇ ਨੇ। ਦੂਜੇ ਪਾਸੇ ਇਹ ਵੀ ਸੀ ਕਿ ਇੱਕ ਜੋ ਧਿਰ ਨਾਲ ਜਾਂਦੇ ਆ, ਜਿਹੜੇ ਦੂਜੀ ਧਿਰ ਦੇ ਆਈਡੀਓਲੋਜੀ ਵਿਚਾਰਧਾਰਾ ਨਾਲ ਸੰਬੰਧਿਤ ਲੋਕ ਹੁੰਦੇ, ਉਹ ਸ਼ਾਇਦ ਉਹ ਵੋਟ 'ਚ ਕਨਵਰਟ ਨਹੀਂ ਹੁੰਦੇ। ਤਾਂ ਬਲਕੌਰ ਸਿੰਘ ਸਿੱਧੂ ਵੱਲੋਂ ਜਿਹੜਾ ਹੈਗਾ ਫੈਸਲਾ ਬਲਕੌਰ ਸਿੰਘ ਵੱਲੋਂ ਲਿਆ ਗਿਆ, ਉਹ ਉਹਨਾਂ ਵੱਲੋਂ ਇਸ ਕਰਕੇ ਲਿਆ ਗਿਆ ਕਿ ਉਹਨਾਂ ਨੇ ਸਿਆਸਤ ਦੇ ਉਤਰਾਅ ਚੜ੍ਹਾਅ ਨੂੰ ਵੇਖਿਆ, ਸਿਆਸਤ ਦੇ ਵਿੱਚ ਗੁਪਤ ਸਮਝੌਤਿਆਂ ਨੂੰ ਵੇਖਿਆ ਕਿ ਪਤਾ ਨਹੀਂ ਕਦੋਂ ਕਿਹਨੇ ਕਿਸ ਨਾਲ ਸਮਝੌਤਾ ਹੋ ਜਾਣਾ। ਇਹ ਵੀ ਨਹੀਂ ਕਿ ਡੈਡ ਸ਼ੋਰ ਕਿ ਤੁਸੀਂ ਜਿੱਤੇ ਪਏ ਹੋ, ਕਿਉਂਕਿ ਉੱਥੇ ਕੁਝ ਇਹੋ ਜਿਹੇ ਵੀ ਜਿਹੜੇ ਕਿ ਲੈਫਟ ਜਿਹੜੇ ਬੈਠੇ ਹੋਣੇ, ਜਿਹੜੇ ਇੱਕ ਸਮੇਂ ਇਸ ਪਰਿਵਾਰ ਤੋਂ ਜਿਹੜਾ ਦੂਰ ਵੀ ਹੋਏ ਨੇ, ਔਰ ਜਿਹੜੀਆਂ ਧਿਰਾਂ ਤੇ ਇਹਨਾਂ ਨੂੰ ਮਾਣ ਸੀ ਕਿ ਧਿਰਾਂ ਸਾਡੇ ਨਾਲ ਆਉਣੀਆਂ, ਖੁੱਲ੍ਹ ਕੇ ਵੀ ਕਿਸੇ ਕਿਸਾਨ ਜਥੇਬੰਦੀ ਜਾਂ ਹੋਰ ਧਿਰਾਂ ਨੇ ਉਹਨਾਂ ਨੂੰ ਅਪਰੋਚ ਨਹੀਂ ਕੀਤਾ ਕਿ ਤੁਸੀਂ ਆਓ ਚੋਣ ਲੜੋ, ਅਸੀਂ ਤੁਹਾਡੇ ਨਾਲ ਆ। ਤਾਂ ਇਕਲੌਤੇ ਤੌਰ ਤੇ ਉਹਨਾਂ ਨੇ ਕਹਿ ਦੇਣਾ ਕਿ ਅਸੀਂ ਮੈਦਾਨ ਦੇ ਵਿੱਚ ਜਾਵਾਂਗੇ, ਲੜਾਂਗੇ ਜਾਂ ਜਿੱਤਾਂਗੇ, ਤਾਂ ਸ਼ਾਇਦ ਉਹਨਾਂ ਨੇ ਇਹ ਰਸਤਾ ਚੁਣਨ ਦੀ ਬਜਾਏ ਕੋਰਟ ਦਾ ਰਸਤਾ ਸਹੀ ਸਮਝਿਆ, ਕਿਉਂਕਿ ਉਹ ਲੋਕ ਉਹਨਾਂ ਨੂੰ ਇਹ ਪਤਾ ਹੈਗਾ ਕਿ ਜਿੰਨਾ ਲੋਕਾਂ ਦਾ ਅੱਜ ਜਨ ਆਧਾਰ ਉਹਨਾਂ ਦਾ ਸਮਰਥਨ ਕਰ ਰਿਹਾ, ਸ਼ਾਇਦ ਚੋਣਾਂ ਦੇ ਵਿੱਚ ਉਹ ਜਨ ਆਧਾਰ ਨਾ ਟੁੱਟ ਜੇ, ਔਰ ਜਿਹੜੀ ਲੜਾਈ ਉਹ ਲੜ ਰਹੇ ਉਹਨਾਂ ਨੂੰ ਪਤਾ ਕਿ ਇਹ ਲੜਾਈ ਇਹ ਬਹੁਤ ਵੱਡੀ ਲੜਾਈ ਹੈ, ਛੋਟੀ ਲੜਾਈ ਨਹੀਂ, ਕਈ ਸਾਲਾਂ ਦੀ ਲੜਾਈ ਹੈਗੀ, ਜਿਹਦੇ ਵਿੱਚ ਲੋਕਾਂ ਦਾ ਸਮਰਥਨ, ਲੋਕਾਂ ਦਾ ਪਿਆਰ ਜਿਹੜਾ ਹੈਗਾ ਇਸੇ ਤਰੀਕੇ ਬਣਿਆ ਰਹੇ। ਇਸੇ ਕਰਕੇ ਉਹਨਾਂ ਨੇ ਸਿਆਸੀ ਰਸਤਾ ਚੁਣਨ ਦੀ ਬਜਾਏ ਉਹ ਰਸਤਾ ਚੁਣਿਆ ਜਿਹੜੇ ਰਸਤੇ ਤੋਂ ਉਹਨਾਂ ਨੂੰ ਇੱਕ ਟੇਕ ਆ, ਇੱਕ ਉਮੀਦ ਹੈਗੀ ਆ। ਤਾਂ ਸ਼ਾਇਦ ਜਿਹੜਾ ਹੈਗਾ ਬਲਕੌਰ ਸਿੰਘ ਸਿੱਧੂ ਦਾ ਚੋਣ ਨਾ ਲੜਨਾ, ਇਹ ਕਈ ਮਾਇਨਿਆਂ ਦੇ ਵਿੱਚ ਪੋਲੀਟੀਕਲ ਪਾਰਟੀਆਂ ਲਈ ਵੀ ਜਿਹੜਾ ਹੈਗਾ ਉਹ ਬਹੁਤ ਵੱਡੇ ਸਵਾਲ ਖੜ੍ਹੇ ਕਰਕੇ ਕਿ ਜਿਹੜਾ ਉਹ ਵੋਟ ਪੈਣੀ ਸੀ ਸਿੱਧੂ ਦੇ ਨਾਮ ਦੇ ਉੱਪਰ ਵੋਟ ਪੈਣੀ ਸੀ, ਹੁਣ ਕਿਸ ਨੂੰ ਪਵੇਗੀ? ਕਿ ਲੱਖਾ ਸਿਧਾਣਾ ਉਹ ਵੋਟ ਲੈ ਕੇ ਜਾਵੇਗਾ? ਹਾਲਾਂਕਿ ਚਰਚਾ ਦਾ ਵਿਸ਼ਾ ਨਹੀਂ ਹੈਗਾ, ਪਰ ਸਿੱਧੂ ਸਾਹਿਬ ਵੱਲੋਂ, ਬਲਕੌਰ ਸਿੰਘ ਵੱਲੋਂ ਚੋਣ ਨਾ ਲੜ ਕੇ, ਨਾ ਲੜਨ ਦੇ ਫੈਸਲੇ ਨੇ ਬਠਿੰਡਾ ਸੀਟ ਨੂੰ ਹੋਰ ਹੌਟ ਜਿਹੜਾ ਹੈਗਾ ਉਹ ਮੈਦਾਨ ਦੇ ਵਿੱਚ ਬਦਲ ਦਿੱਤਾ ਹੈ।
ਅੱਛਾ, ਰਾਜਾ ਵੜਿੰਗ ਦੀਆਂ ਚਰਚਾਵਾਂ ਸਨ ਕਿ ਰਾਜਾ ਵੜਿੰਗ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਟਿਕਟ ਦਵਾ ਸਕਦੇ ਜਾਂ ਖੁਦ ਦੁਬਾਰਾ ਚੋਣ ਲੜ ਸਕਦੇ ਆ, ਕਿਉਂਕਿ ਪਹਿਲਾਂ ਵੀ ਕਹਿ ਦਈਏ ਇੱਕ ਤਰ੍ਹਾਂ ਦਾ ਜਿੱਤ ਦੇ ਬਿਲਕੁਲ ਕਰੀਬ ਚਲੇ ਗਏ ਸੀ, ਕਿਉਂਕਿ ਸਿਆਸਤ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ 'ਚ ਕਹਿੰਦੇ ਮੰਨਿਆ ਜਾਂਦਾ ਕਿ ਜਿਹੜਾ 19-21 ਦਾ ਫਰਕ ਇਹਨੂੰ ਮੰਨਦੇ ਨੇ 10-20 ਹਜ਼ਾਰ ਵੋਟ ਦਾ ਨਾ, ਉਹਦੇ ਨਾਲ ਉਹ ਹਾਰੇ ਸੀਗੇ। ਤਾਂ ਪਰ ਐਤਕੀ ਉਹਨਾਂ ਦੀ ਪਤਨੀ ਦੇ ਵੱਲੋਂ ਕੰਮ ਵੀ ਕੀਤਾ ਗਿਆ ਹਲਕੇ ਦੇ ਵਿੱਚ ਜਾ ਕੇ, ਅਸੀਂ ਗਤੀਵਿਧੀਆਂ ਵੀ ਵੇਖੀਆਂ, ਉਹ ਵਿਚਰਦੇ ਰਹੇ ਬਠਿੰਡਾ ਹਲਕੇ ਦੇ ਵਿੱਚ, ਪਰ ਨਾਮ ਜਿਹੜਾ ਕਿਸੇ ਹੋਰ ਉਮੀਦਵਾਰ ਦਾ ਆ ਜਾਣਾ।
ਦੇਖੋ, ਰਾਜਨੀਤੀ ਦੇ ਵਿੱਚ ਨਾ ਸਭ ਕੁਝ ਜਿੱਤਣ ਦੇ ਲਈ ਨਹੀਂ ਹੁੰਦਾ, ਕਈ ਵਾਰੀ ਤੁਹਾਨੂੰ ਆਪਣੇ ਆਪ ਨੂੰ ਬਣਾਏ ਰੱਖਣ ਦੇ ਲਈ ਤੁਸੀਂ ਚੋਣ ਲੜਦੇ ਹੋ। ਤਾਂ ਠੀਕ ਇਸੇ ਤਰੀਕੇ ਨਾਲ ਜਦੋਂ ਪਿਛਲੀ ਵਾਰ ਚੋਣ ਲੜੀ ਸੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਵੱਲੋਂ, ਤਾਂ ਉਸ ਸਮੇਂ ਰਾਜਾ ਵੜਿੰਗ ਕੋਲ ਗਵਾਉਣ ਦੇ ਲਈ ਕੁਝ ਵੀ ਨਹੀਂ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਉਹ ਐਂਟੀ ਖੇਮੇ ਦੇ ਵਿੱਚ ਸੀ, ਕੈਪਟਨ ਅਮਰਿੰਦਰ ਸਿੰਘ ਦੀ ਲੱਖ ਜਦੋਜਹਿਦ ਦੇ ਬਗਾਵਤ ਦੇ ਬਾਵਜੂਦ ਉਹਨਾਂ ਨੇ ਟਿਕਟ ਲਈ, ਕਿਉਂਕਿ ਯੂਥ ਕਾਂਗਰਸ ਦੇ ਨੈਸ਼ਨਲ ਪ੍ਰਧਾਨ ਵੀ ਉਸ ਸਮੇਂ ਸੀ। ਉਹਨਾਂ ਨੇ ਆਪਣੀ ਧਰਮ ਪਤਨੀ ਦੀ ਟਿਕਟ ਦਾ ਪ੍ਰਬੰਧ ਕੀਤਾ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਉੱਥੇ ਲੜਾਈ ਲੜੀ, ਉਹ ਲੜਾਈ ਦੇ ਵਿੱਚ ਬਹੁਤ ਘੱਟ ਮਾਰਜਨ ਦੇ ਨਾਲ ਹਾਰੇ। ਉਸ ਦਾ ਫਾਇਦਾ ਕਿਤੇ ਨਾ ਕਿਤੇ ਉਹਨਾਂ ਨੂੰ ਗਿੱਦੜਬਾਹਾ ਸੀਟ ਤੋਂ ਮਿਲਿਆ। ਗਿੱਦੜਬਾਹਾ ਸੀਟ ਜਦੋਂ ਆਮ ਆਦਮੀ ਪਾਰਟੀ ਦੇ ਹਨੇਰੀ ਚੱਲ ਰਹੀ ਸੀ, ਤਾਂ ਉਸ ਦੇ ਵਿੱਚ ਉਹਨਾਂ ਨੇ ਡਿੰਪੀ ਢਿੱਲੋਂ, ਜਿਹੜੇ ਕਿ ਕਦਾਵਰ ਜਿਹੜੇ ਲੱਗ ਰਿਹਾ ਸੀ ਕਿ ਇਸ ਵਾਰ ਰਾਜਾ ਵੜਿੰਗ ਹਾਰ ਜਾਣਗੇ, ਤਾਂ ਉਸ ਦਾ ਫਾਇਦਾ ਜਿਹੜਾ ਉਹਨਾਂ ਨੇ ਗਿੱਦੜਬਾਹਾ ਸੀਟ ਤੇ, ਕਿਉਂਕਿ ਉਹ ਇੱਕ ਇਲੈਕਸ਼ਨ ਮੋਡ ਦੇ ਵਿੱਚ ਹੀ ਰਹੇ। 2019 ਦੇ ਵਿੱਚ ਜਦੋਂ ਇਲੈਕਸ਼ਨ ਲੜਿਆ, ਬੜਾ ਕਲੋਜ਼ ਫਾਈਟ ਸੀ, ਉਹਨਾਂ ਨੂੰ ਪਤਾ ਸੀ ਕਿ ਵੋਟਰ ਨੂੰ ਕਿਸ ਤਰੀਕੇ ਨਾਲ ਪ੍ਰਭਾਵਿਤ। ਉਹਨਾਂ ਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਰੱਖਿਆ। ਇਸੇ ਕਰਕੇ ਉਹ ਜੇ ਅੰਮ੍ਰਿਤਾ ਵੜਿੰਗ ਚੋਣ ਲੜੇ, ਉਹਦਾ ਫਾਇਦਾ ਵੀ ਮਿਲਿਆ। ਗਿੱਦੜਬਾਹਾ ਤੋਂ ਜਿੱਤ ਦਾ ਫਾਇਦਾ ਹੀ ਮਿਲਿਆ ਕਿ ਅੱਜ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਉਸ ਸਮੇਂ ਉਹਨਾਂ ਦੇ ਲਈ ਗਵਾਉਣ ਲਈ ਰਾਜਾ ਵੜਿੰਗ ਦੇ ਕੋਲ ਕੁਝ ਨਹੀਂ ਸੀ 2019 ਦੇ ਵਿੱਚ। ਔਰ ਇਸ ਵੇਲੇ ਜੇਕਰ ਰਾਜਾ ਵੜਿੰਗ ਚੋਣ ਲੜਦੇ ਆ, ਜੇਕਰ ਅੰਮ੍ਰਿਤਾ ਵੜਿੰਗ ਹਾਰ ਜਾਂਦੇ, ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਸਿਆਸਤ ਹੁਣ ਤੱਕ ਕਾਂਗਰਸ ਦੇ ਵਿੱਚ ਉਹਨਾਂ ਦੇ ਕਰੀਅਰ ਔਰ ਆਗਾਮੀ ਜਿਹੜਾ ਉਹ ਇੱਕ ਹਰ ਇੱਕ ਵਿਅਕਤੀ ਦੀ ਕੋਸ਼ਿਸ਼ ਹੁੰਦੀ ਹੈ, ਸਿਆਸਤਦਾਨ ਦੀ ਕੋਸ਼ਿਸ਼ ਹੁੰਦੀ ਆ ਕਿ ਜੋ ਐਮਐਲਏ ਬਣੇ ਨੇ ਤਾਂ ਉਹ ਮੰਤਰੀ ਬਣਨ, ਜੇ ਮੰਤਰੀ ਬਣੇ ਤਾਂ ਉਹ ਮੁੱਖ ਮੰਤਰੀ ਦੀ ਕੁਰਸੀ ਤੱਕ ਵੀ ਪਹੁੰਚਣ। ਔਰ ਰਾਜਾ ਵੜਿੰਗ ਨੇ ਜਿਸ ਤਰੀਕੇ ਨਾਲ, ਜਿੰਨਾ ਅਸੀਂ ਉਸ ਏਰੀਏ ਦੇ ਵਿੱਚੋਂ ਆਉਣੇ ਆ, ਜਿਸ ਤਰੀਕੇ ਨਾਲ ਰਾਜਾ ਵੜਿੰਗ ਨੇ ਪੋਲਿਟਿਕਸ ਕੀਤੀ, 2000 ਪਹਿਲੀ ਵਾਰ ਜਦੋਂ ਉਹ 12 ਦੇ ਵਿੱਚ ਜਿਹੜੇ ਹੈਗੇ ਨੇ ਮਨਪ੍ਰੀਤ ਸਿੰਘ ਬਾਦਲ ਦੇ ਖਿਲਾਫ ਚੋਣ ਲੜੇ, ਹਾਲਾਂਕਿ ਉਹ ਇੱਛੁਕ ਨਹੀਂ ਸੀ ਗਿੱਦੜਬਾਹਾ ਤੋਂ ਲੜਦੇ, ਉਹ ਮੁਕਤਸਰ ਤੋਂ ਚੋਣ ਲੜਨ ਦੇ ਇੱਛੁਕ ਸੀ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਉੱਥੇ ਬਾਦਲ ਪਰਿਵਾਰ ਨੂੰ ਸੰਨ ਲਾਈ, ਫਿਰ 2017 ਦੇ ਵਿੱਚ ਜਾ ਕੇ ਉਹਨਾਂ ਨੇ ਚੋਣ ਜਿੱਤੀ ਤੇ 2022 ਦੇ ਵਿੱਚ ਜਿੱਤੀ, ਤਾਂ ਰਾਜਾ ਵੜਿੰਗ ਆਪਣੇ ਆਪ ਦੇ ਵਿੱਚ ਕਾਂਗਰਸ ਦੇ ਵਿੱਚ ਮਾਲਵੇ ਦੀ ਪੋਲਿਟਿਕਸ ਦੇ ਵਿੱਚ ਬਹੁਤ ਵੱਡਾ ਛੋਟੀ ਉਮਰ ਦੇ ਵਿੱਚ ਨਾਮ ਬਣਿਆ। ਜੇਕਰ ਇਸ ਵਾਰ ਅੰਮ੍ਰਿਤਾ ਵੜਿੰਗ ਚੋਣ ਲੜਦੇ ਤਾਂ ਕਿਤੇ ਨਾ ਕਿਤੇ ਇਹ ਲੱਗਣਾ ਸੀ ਕਿ ਰਾਜਾ ਵੜਿੰਗ ਦੀ ਧਰਮ ਪਤਨੀ ਜਿਹੜੀ ਕਿ ਬਾਦਲ ਪਰਿਵਾਰ ਨੂੰ ਹਰਾ ਕੇ ਜਾਂਦਾ, ਉਹਦਾ ਕੱਦ ਕਿਤੇ ਨਾ ਕਿਤੇ ਰਾਜਾ ਵੜਿੰਗ ਦੇ ਮੁਕਾਬਲੇ ਵੱਡਾ ਦਿਸਦਾ ਲੋਕਾਂ ਨੂੰ। ਇਹ ਵੀ ਇੱਕ ਵੱਡਾ ਕਾਰਨ ਸੀ। ਦੂਜੇ ਪਾਸੇ ਰਾਜਾ ਵੜਿੰਗ ਨਹੀਂ ਚਾਹੁੰਦੇ, ਸ਼ਾਇਦ ਸਿਆਸੀ ਤੌਰ ਤੇ ਚਾਹੁੰਦੇ ਹੋਣਗੇ ਕਿ ਉਹ ਇੱਕ ਸੀਟ ਤੇ ਫਸ ਕੇ ਰਹਿ ਜਾਣ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ 13 ਸੀਟਾਂ ਤੇ ਹੈਗੀ ਆ। ਕਿਉਂਕਿ ਜੇਕਰ ਰਾਜਾ ਵੜਿੰਗ ਆਪ ਸੀਟ ਜਿੱਤ ਜਾਂਦੇ, 12 ਸੀਟਾਂ ਹੋਰ ਜਾਂ ਹਾਰ ਜਾਂਦੇ ਜਾਂ ਪ੍ਰਚਾਰਕਾਂ ਦੀ ਉਹਨਾਂ ਕੋਲ ਸਮਾਂ ਨਾ ਹੁੰਦਾ, ਤਾਂ ਅਲਟੀਮੇਟਲੀ ਜਿਹੜੇ ਹੈਗਾ ਨਤੀਜਾ ਜੋ ਮਰਜ਼ੀ ਜੇ ਜਿੱਤ ਹੁੰਦੀ ਆ, ਉਹ ਵੀ ਪ੍ਰਧਾਨ ਦੇ ਜਿਹੜੀ ਹੈਗੀ ਆ ਹੱਥ ਲੱਗਦੀ ਆ, ਉਹ ਸ਼੍ਰੇਅ ਉਹਨੂੰ ਮਿਲਦਾ। ਜੇ ਆਕਰ ਹਾਰ ਹੁੰਦੀ ਆ ਤਾਂ ਪ੍ਰਧਾਨਗੀ ਨੂੰ ਕੁਰਸੀ ਦੀਆਂ ਚਾਰ ਲੱਤਾਂ ਹੁੰਦੀਆਂ, ਉਹਨੂੰ ਪੈਣ ਵਾਲੇ ਬਹੁਤ ਮਿਲ ਜਾਂਦੇ ਆ ਜੇ ਛੇਤੀ ਕੁਰਸੀ ਛੱਡੀ ਜਾਵੇ। ਤਾਂ ਰਾਜਾ ਵੜਿੰਗ ਵੱਲੋਂ 2024 ਦੀ ਲੜਾਈ ਨਹੀਂ, ਰਾਜਾ ਵੜਿੰਗ ਵੱਲੋਂ 2027 ਦੀ ਲੜਾਈ ਲੜੀ ਜਾ ਰਹੀ ਹੈ। ਕਿਉਂ ਲੜੀ ਜਾ ਰਹੀ ਆ? ਕਿ ਸ਼ਾਇਦ ਜਿਸ ਤਰੀਕੇ ਨਾਲ ਉਹ ਕੰਮ ਕਰ ਰਹੇ ਨੇ, ਸੰਗਠਿਤ ਕੀਤਾ, ਕਿਉਂਕਿ ਉਹਨਾਂ ਸਾਹਮਣੇ ਬਹੁਤ ਆਪੋਜੀਟ ਜਿਹੜੀ ਕਿ ਲੀਡਰ ਇਹੋ ਜਿਹੀ ਕਲਾਸ ਸੀ ਜਿਹੜੀ ਰਾਜਾ ਵੜਿੰਗ ਦੇ ਸ਼ਾਇਦ ਪੈਰ ਹੀ ਨਾ ਲੱਗਣ ਦਿੰਦੀ। ਨਵਜੋਤ ਸਿੰਘ ਸਿੱਧੂ ਵੱਡਾ ਨਾਮ ਸੀ, ਲਾਲ ਸਿੰਘ ਵੱਡਾ ਨਾਮ ਸੀ, ਪ੍ਰਤਾਪ ਸਿੰਘ ਬਾਜਵਾ ਵੱਡਾ ਨਾਮ ਸੀ, ਚਰਨਜੀਤ ਸਿੰਘ ਚੰਨੀ ਵੱਡਾ ਨਾਮ ਸੀ, ਅਸੀਂ ਕਹਿ ਲਈਏ ਸੁਖਜਿੰਦਰ ਸਿੰਘ ਰੰਧਾਵਾ ਬੈਠੇ ਨੇ, ਤ੍ਰਿਪਤਜਿੰਦਰ ਸਿੰਘ ਬਾਜਵਾ ਬੈਠੇ ਨੇ, ਗੁਰਕੀਰਤ ਕੋਟਲੀ ਬੈਠੇ ਨੇ, ਰਵਨੀਤ ਬਿੱਟੂ ਚਲੋ ਹੁਣ ਬੀਜੇਪੀ ਚਲੇ ਗਏ ਨੇ।
ਸੁਖਜਿੰਦਰ ਸਿੰਘ ਰੰਧਾਵਾ। ਰਵਨੀਤ ਬਿੱਟੂ।
ਬਹੁਤ ਵੱਡੇ ਅਜਿਹੇ ਨਾਮ ਸੀ ਜਿਹੜੇ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਸ਼ਾਮਲ ਸੀ, ਪਰ ਰਾਜਾ ਵੜਿੰਗ ਵੱਲੋਂ ਸੁਪਨਾ ਕਿਤੇ ਨਾ ਕਿਤੇ ਐਮਪੀ ਦਾ ਨਹੀਂ ਦੇਖਿਆ ਗਿਆ। ਰਾਜਾ ਵੜਿੰਗ ਵੱਲੋਂ ਸੁਪਨਾ ਇਸ ਵੇਲੇ ਮੁੱਖ ਮੰਤਰੀ ਦਾ ਦੇਖਿਆ ਜਾ ਰਿਹਾ। ਜੇਕਰ ਉਹਦੇ ਬਿਲਕੁਲ ਉਸੇ ਨਾਲ ਦੇ ਹਲਕੇ ਦੇ ਵਿੱਚ ਹਰਚੰਦ ਸਿੰਘ ਬਰਾੜ ਮੁੱਖ ਮੰਤਰੀ ਬਣ ਸਕਦੇ ਨੇ, ਤਾਂ ਦੂਜੇ ਸੱਜੇ ਪਾਸੇ ਜੇਕਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣ ਸਕਦੇ ਨੇ, ਤਾਂ ਜਿਹੜੇ ਜਗਮੀਤ ਸਿੰਘ ਬਰਾੜ ਮੁੱਖ ਮੰਤਰੀ ਦੌੜ ਦੇ ਵਿੱਚ ਇੱਕ ਸਮੇਂ ਬਹੁਤ ਵੱਡਾ ਨਾਮ ਸੀ, ਹੋ ਸਕਦੇ ਨੇ, ਤਾਂ ਫਿਰ ਰਾਜਾ ਵੜਿੰਗ ਕਿਉਂ ਨਹੀਂ? ਮਾਲਵੇ ਦੇ ਸਮੇਂ ਬਹੁਤ ਕਦਾਵਰ ਨੇਤਾ ਨੇ, 69 ਸੀਟਾਂ ਜਿਹੜੀਆਂ ਮਾਲਵੇ ਦੇ ਵਿੱਚੋਂ ਆਉਂਦੀਆਂ ਨੇ, ਤਾਂ ਸ਼ਾਇਦ ਮੈਨੂੰ ਜੇ ਮੈਂ ਸਿਆਸੀ, ਜਿੰਨਾ ਕੁ ਮੈਂ ਸਿਆਸਤ ਸਮਝਦਾ, ਸ਼ਾਇਦ 2024 ਦੀ ਉਹਨਾਂ ਨੂੰ ਲੜਾਈ ਛੋਟੀ ਲੱਗੀ, 2027 ਦੇ ਵਿੱਚ ਉਹਨਾਂ ਕੋਲ ਵੱਡਾ ਸੁਪਨਾ, ਵੱਡਾ ਏਮ ਹੈਗਾ ਔਰ ਇਸੇ ਕਰਕੇ ਉਹ ਚਾਹਣਗੇ ਕਿ 8-7 ਸੀਟਾਂ ਜਿਹੜੀਆਂ ਉਹਨਾਂ ਦੀ ਅਗਵਾਈ ਦੇ ਵਿੱਚ ਕਾਂਗਰਸ ਜਿੱਤੇ, ਤਾਂ ਜੋ 2027 ਦੇ ਵਿੱਚ ਜਦੋਂ ਇਲੈਕਸ਼ਨ ਲੜਨ ਤਾਂ ਉਹ ਮੁੱਖ ਮੰਤਰੀ ਦੇ ਤੌਰ ਤੇ, ਚਿਹਰੇ ਦੇ ਤੌਰ ਤੇ ਜਿਹੜਾ ਹੈਗਾ ਪ੍ਰੋਜੈਕਟ ਹੋਣ, ਕਿਉਂਕਿ ਉਹਨਾਂ ਦਾ ਗਾਂਧੀ ਪਰਿਵਾਰ ਦੇ ਨਾਲ ਬੜੀ ਨੇੜਤਾ ਹੈਗੀ ਆ, ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਦੇ ਨਾਲ ਬੜੀ ਨੇੜਤਾ ਹੈਗੀ ਆ। ਔਰ G23 ਦਾ ਜਿਹੜਾ ਅਸੀਂ ਜ਼ਿਕਰ ਕਰ ਰਹੇ ਹਾਂ, ਸ਼ਾਇਦ ਬਹੁਤ ਘੱਟ ਲੋਕ ਅੱਜ ਇਸ ਐਪੀਸੋਡ ਰਾਹੀਂ ਸੁਣ ਰਹੇ ਹੋਣਗੇ, ਪਤਾ ਲੱਗਿਆ ਕਿ G23 ਉਹ ਸੀ 2020 ਦੇ ਵਿੱਚ ਇੱਕ ਪੱਤਰ ਲਿਖਿਆ ਸੀ 23 ਨੇਤਾਵਾਂ ਵੱਲੋਂ, ਟੌਪ ਦੇ ਕਾਂਗਰਸੀ ਨੇਤਾਵਾਂ ਵੱਲੋਂ, ਸੋਨੀਆ ਗਾਂਧੀ ਔਰ ਦੇ ਨਾਮ, ਕਿ ਤਮਾਮ ਜ਼ਿੰਮੇਵਾਰੀਆਂ ਤੁਸੀਂ ਛੱਡ ਦਿਓ, ਮੁੜ ਸੰਗਠਨ ਔਰ ਮੁੜ ਜਿਹੜਾ ਹੈਗਾ ਜਿਹੜੀ ਕਾਂਗਰਸ ਦੀ ਜਿਹੜੀ ਹੈਗੀ ਆ ਪੂਰੀ ਕਮੇਟੀ ਚੁਣੀ ਜਾਂਦੀ ਆ, ਜਿਹੜੀ ਕਾਂਗਰਸ ਵਰਕਿੰਗ ਕਮੇਟੀ ਹੈਗੀ ਆ, ਉਹਦੇ ਲਈ ਮੁੜ ਤੋਂ ਚੋਣ ਹੋਣੀ ਚਾਹੀਦੀ ਆ। ਮੁੜ ਤੋਂ ਜਿਹੜਾ ਹੈਗਾ ਤਾਂ ਉਹਦੇ ਵਿੱਚ 5 ਮੁੱਖ ਮੰਤਰੀ ਸ਼ਾਮਲ ਸੀ, ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਨੇ ਉਹ ਚਿੱਟ ਬਗਾਵਤ ਕੀਤੀ ਸੀ, ਉਹਨੂੰ G23 ਦੇ ਨਾਮ ਤੇ ਉਭਾਰਿਆ ਜਾਂਦਾ। ਅੱਜ ਉਹਨਾਂ ਨੂੰ ਵੀ ਕਾਂਗਰਸ ਮੁੜ ਬੁਲਾ ਰਹੀ ਆ, ਉਹਨਾਂ ਨੂੰ ਤੇ ਵੀ ਕਾਂਗਰਸ ਹਾਈਕਮਾਂਡ ਡੋਰੇ ਪਾ ਰਹੀ ਆ ਕਿ ਇਹ ਤਮਾਮ ਲੀਡਰ ਪੰਜਾਬ ਦੇ ਵਿੱਚੋਂ ਮਨੀਸ਼ ਤਿਵਾੜੀ ਚੰਡੀਗੜ੍ਹ ਤੋਂ ਸੀਟ ਮਿਲੀ, ਬੀਬੀ ਰਜਿੰਦਰ ਕੌਰ ਭੱਠਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਅਹੁਦਾ ਜਿਹੜਾ ਹੈਗਾ ਐਡਜਸਟ ਕੀਤਾ ਜਾ ਸਕਦਾ। ਵੱਡੇ ਨਾਮ ਸੀ ਜਿਨ੍ਹਾਂ ਨੇ ਉਸ ਸਮੇਂ ਭੁਪਿੰਦਰ ਸਿੰਘ ਹੁੱਡਾ ਵੱਡਾ ਨਾਮ ਸੀ ਜਿਨ੍ਹਾਂ ਨੇ ਵਿਰੋਧ ਕੀਤਾ ਸੀ। ਤਾਂ ਕਿਤੇ ਨਾ ਕਿਤੇ ਬੈਲੈਂਸ ਬਣਾਉਣ ਦੇ ਲਈ, ਆਪਣੇ ਆਪ ਨੂੰ ਸਥਾਪਿਤ ਕਰਨ ਦੇ ਲਈ ਰਾਜਾ ਵੜਿੰਗ ਵੱਲੋਂ 2027 ਦਾ ਸੁਪਨਾ ਮੁੱਖ ਮੰਤਰੀ ਲਈ ਵੇਖਿਆ ਜਾ ਚੁੱਕਿਆ। ਇਸੇ ਕਰਕੇ ਉਹਨਾਂ ਨੇ 2024 ਨੂੰ ਛੱਡ ਦਿੱਤਾ, ਕਿਉਂਕਿ ਕੁਝ ਪਾਉਣ ਦੇ ਲਈ ਕੁਝ ਛੱਡਣਾ ਪੈਂਦਾ। ਤਾਂ ਰਾਜਾ ਵੜਿੰਗ ਵੱਲੋਂ ਇੱਕ ਬੜੀ ਕਹਿ ਦਿੰਦੇ ਕਿ ਸੁਚੱਜਵੇਂ ਢੰਗ ਦੀ ਪੋਲਿਟਿਕਸ ਕੀਤੀ ਗਈ ਆ। ਫਿਰ ਇੱਕ ਉਹਨਾਂ ਦਾ ਜ਼ੋਰ ਵੀ ਨਹੀਂ, ਸਿਆਸੀ ਜ਼ੋਰ ਵੀ ਨਹੀਂ ਲੱਗੇਗਾ, ਪ੍ਰਚਾਰ ਵੀ ਕਰ ਪਾਉਣਗੇ। ਜੇਕਰ 5-7 ਸੀਟਾਂ, 10-7 ਸੀਟਾਂ ਕਾਂਗਰਸ ਲੈ ਕੇ ਜਾਂਦੀ ਆ, ਤਾਂ ਰਾਜਾ ਵੜਿੰਗ ਮੁੱਖ ਮੰਤਰੀ ਦੌੜ ਦੇ ਵਿੱਚ ਪਹਿਲੇ ਨੰਬਰ ਤੇ ਖੜਾ ਹੋਇਆ ਨਜ਼ਰ ਆਵੇਗਾ। ਇਸੇ ਕਰਕੇ ਜਿਹੜਾ 2024 ਨੂੰ ਥੋੜ੍ਹਾ ਜਿਹਾ ਪਿੱਛੇ ਕਰਤਾ, 2027 ਦਾ ਸੁਪਨਾ ਵੇਖਿਆ।
ਜੀ, ਬਹੁਤ ਬਹੁਤ ਸ਼ੁਕਰੀਆ ਰਮਨ। ਤਾਂ ਬਿਲਕੁਲ, ਤਾਂ ਰਾਜਾ ਵੜਿੰਗ ਜਾਂ ਬਲਕੌਰ ਸਿੰਘ ਨੇ ਕਿਉਂ ਨਹੀਂ ਉਹਨਾਂ ਨੇ ਚੋਣ ਲੜੀ, ਕਿਉਂ ਨਹੀਂ ਉਹਨਾਂ ਦਾ ਨਾਮ ਆਇਆ, ਤੇ ਉਮੀਦ ਕਰਦੇ ਹਾਂ ਤੁਹਾਨੂੰ ਇਸ ਜਾਣਕਾਰੀ ਦੇ ਵਿੱਚ ਸਾਰੀਆਂ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਧੰਨਵਾਦ।